ਲਓ ਜੀ ਬਾਈ, ਗੋਬਰ ਗੈਸ ਦਾ ਜਗਾੜੂ ਕੰਮ ਪੂਰੀ ਨੇ ਕਰੇ ਅੱਜ ਇੱਕ। ਜਗਾੜੂ ਕੰਮ ਕਰਨ ਲੱਗੇ ਵੇ ਬਾਈ ਗੋਬਰ ਗੈਸ ਪਾ।
ਬੋਲਦਾ ਜੀ।
ਹਾਂਜੀ ਹਾਂ, ਬੁਲਬੁਲੀਆਂ ਨਿਕਲਦੀਆਂ ਏ।
ਬੁਲਬੁਲੀਆਂ ਨੇ ਹੁਣ ਨਿਕਲੀਆਂ ਬੁਲਬੁਲੀਆਂ ਹੁਣ।
ਜੈਕ ਲੱਗ ਗਿਆ ਤਾਂ ਕਹਿੰਦੇ ਗੈਸ ਪੂਰੀ ਨਹੀਂ ਤੀ ਬਣਦੀ। ਪੂਰੀ ਨਵਾਂ ਪ੍ਰਯੋਗ ਕਰਨ ਲੱਗੇ ਜੀ, ਇੱਧਰ ਹਵਾ ਕੱਢਣ ਲੱਗਿਆ। ਹਵਾ ਹੈ ਨਹੀਂ ਪੂਰੀ ਵਿੱਚ।
ਕਿੰਨੀ ਕਾ
ਅੱਗ ਲਾ ਕੇ ਦੇਖਣ ਲੱਗੇ ਬਾਈ ਮੁੰਡੇ।
ਔਰ ਇਹਦੇ ਲੱਗਣੀ ਆ।
ਆਹੀ ਲੱਗਦੀ।
ਉਹ ਇਹ ਤਾਂ ਜ਼ਿਆਦਾ ਕਸ ਹੋ ਗਿਆ।
ਕੋਈ ਨਹੀਂ ਜ਼ਿਆਦਾ ਕਦੇ ਤੇ ਫਿਰ ਛੱਡਣਾ ਜਾਂ ਫਿਰ ਉੱਥੇ ਨਹੀਂ ਜਾਓ।
ਉਹ ਜੀ ਬਾਈ ਮੌਸਮ ਖਰਾਬ ਹੋ ਰਿਹਾ, ਮੌਸਮ ਤੋਂ ਡਰਦੇ ਮਾਰਿਆਂ ਨੇ ਕਹਿੰਦੇ ਬੈੱਡ ਲਾ ਛੱਡਿਆ। ਅੰਕਲ ਮੀਂਹ ਪਏਗਾ?
ਸਤਿ ਸ੍ਰੀ ਅਕਾਲ ਜੀ। ਹਾਂ ਜੀ, ਮੀਂਹ ਨਹੀਂ ਚਾਹੀਦਾ ਜੀ ਹੁਣ।
ਮੌਸਮ ਖਰਾਬ ਹੈ, ਬੈੱਡ ਕੱਸਣੇ ਪੈ ਗਏ, ਕਣਕਾਂ ਪੱਕੀਆਂ ਨਹੀਂ, ਮਜਬੂਰੀ ਨੂੰ ਬਣਾਉਣੀਆਂ ਪੈਣੀਆਂ। ਮੈਂ ਕਿਹਾ ਪੱਕੀਆਂ ਹੈ ਨਹੀਂ, ਮਜਬੂਰੀ ਨੂੰ ਬਣਾਉਣੀਆਂ ਪੈਣੀਆਂ।
ਮਜਬੂਰੀ ਨੇ ਵਢਾਉਣੀ ਆਪਾਂ ਕਣਕ ਤਾਂ ਜੇ ਦਿਨ ਲੈਂਦੀ। ਚਲੋ ਜੀ ਆ ਗਰੌੜਾ ਜਿਹਾ ਦੇਖ ਕੇ ਮਹਾਰਾਜ ਫੇਰ ਦਊਗਾ ਦਿਨ, ਜਾਣੀ ਆ ਤਾਂ ਹੋ ਕੇ ਰਹੂਗਾ ਮਾੜਾ ਮੋਟਾ।
ਹੂੰ ਹੂੰ ਕੀ ਬਾਈ,
ਹਾਂ, ਦੱਖਣ ਚੱਲ ਪਿਆ ਸਾਰਾ।
ਉਧਰਲੇ ਪਾਸੇ
ਬਾਕੀ ਬੈੱਡ ਤਾਂ ਲਾਇਆ ਬਾਈ, ਆ ਥੋੜੀ ਜਿਹੀ ਜਗ੍ਹਾ ਤੇ ਇਹ ਟਿੜ ਗਿਆ ਤਾਂ ਇਹਨੂੰ ਵੈਲਡਿੰਗ ਲੱਗਣੀ ਹੈ।
ਅੱਛਾ ਵੀ
ਤੇ ਕਸਤਾ ਸੀ ਇੱਕ ਵਾਰ ਉੱਪਰ ਜਾ ਕੇ, ਹੁਣ ਨਟ ਕਸ ਹੋ ਰਹੇ ਆ।
ਉਹਨੇ ਦਮ ਨਹੀਂ ਲਊਗੀ ਨਾ ਜੀ, ਕੰਮ ਨਹੀਂ ਹੁੰਦੀ।
ਪੂਰੀ ਘਾਣ ਵਾਲਾ ਉਹ ਨਾ ਉਹ ਲੈ ਪੂਰੀ ਕਿਤੇ ਦਬਦਾ ਏ। ਹੋ ਗਿਆ, ਹੋ ਗਿਆ ਸੈੱਟ।
ਚਾਬੀ ਲੈ ਪਰ ਨੂੰ ਇਹਨਾਂ ਦੋ ਨਟ ਲੱਗ ਗਏ।
ਕਿਆ ਰਹਿ ਗਿਆ ਪੂਰੀ? ਹੁਣ ਫਰਜ਼ ਰਹਿ ਗਏ ਆ, ਡੰਡੇ ਰਹਿ ਗਏ ਨੇ ਇਹਦੇ ਪੂਰੀ ਵਿੱਚ ਗੇਰਦੇ ਆ।
ਪਾ ਪਾ ਸਿੱਧੀ ਲੱਤ ਦੀਆਂ ਤੇ ਇਹਦੀ ਕਣਕ ਵੱਢ ਲਿਆਉਣੀ ਆਪਾਂ ਜਾ ਕੇ।
ਕਿਹਦੀ ਵੱਢ ਲਿਆਉਣੀ?
ਕਿਸੇ ਦੀ ਰਾਤ ਨੂੰ ਦੂਰ ਜਾ ਨਹੀਂ ਕਟਾਈ ਕਰਾਉਣੀ ਹੁਣ ਹੀ ਨਾ ਮੈਨੂੰ ਛਡਾ ਲਿਆ ਨਾ ਗੱਲ ਉਹਨੇ ਕੋਈ ਨਹੀਂ ਛਡਾਉਣਾ।
ਲੈ ਕਹਿ ਕਿ ਤੇਰੀ ਕਣਕ ਵੱਢ ਲਿਆਉਣੀ ਰਾਤ। ਕਣਕਾਂ ਬਾਈ ਵੱਡੇ ਹੋਣੀ ਆ ਬਸ, ਹੁਣ ਟਾਈਮ ਹੀ ਟਾਈਮ ਹੈ। ਪੂਰੀ ਨੇ ਹੁਣ ਕਰ ਦੇਣਾ ਕੰਮ ਯਾਰ, ਮੀਂਹ ਦੇਖਦਾ ਇਹ ਪੂਰੀ।
ਨਹੀਂ ਕਰਕੇ
ਹਾਂ, ਬੜਾ ਤਾਂ ਤੂੰ ਅੱਜ ਵੀ ਸਾਦਾ ਹੈ।
ਵੱਢਣ ਨੂੰ ਕਿਹਾ ਭਈਏ ਵਿਹਲੇ ਬੈਠੇ ਆ, ਤੈਂ ਵਾਲਾ ਕੰਮ
ਓਏ ਇਹੀ ਨੀ ਦੱਬਦਾ ਹੈਗਾ।
ਹੁਣ ਤੇਰਾ ਬੇਟੇ ਸਿੱਧਾ ਹੋ ਜਾਊਗਾ। ਹਾਂ, ਮਤ ਬੋਲੇ ਨਹੀਂ।
ਲਓ ਜੀ ਬਾਈ, ਪੂਰੀ ਨੂੰ ਮੰਨ ਗਏ ਅਸੀਂ। ਜੱਗੇ ਨੇ ਚੱਕਿਆ ਜੈਕ, ਜੱਗੇ ਨੇ ਯਾਰ ਲਾਇਆ ਟੇਢਾ ਜੈਕ, ਟੇਢੇ ਜੈਕ ਨੇ ਕੰਮ ਨਹੀਂ ਕਰਿਆ।
ਉਹ ਕਿੱਥੇ ਯਾਰ ਆ
ਫੇਰ ਪੂਰੀ ਨੇ ਦਿਮਾਗ ਲਾਇਆ, ਜੱਗੇ ਰਾੜ ਤੇਰੀ ਘੁੰਮਣੀ ਨਹੀਂ ਏਡੀ ਲੰਬੀ।
ਤੂੰ ਘੁਮਾਉਣ ਦੇ, ਘੁਮਾਉਣ ਦੇ, ਘੁਮਾ ਲਾ ਹੁਣ ਨੇੜੇ ਲਾ ਕੇ।
ਹਾਂ, ਦਿਮਾਗ ਪੂਰੀ ਰਹੀ ਹੈ।
ਯਾਰ, ਤੂੰ ਹੀ ਨਾ ਕਰਿਆ ਨਹੀਂ ਲੋਟ।
ਅਸੀਂ ਸਾਰੇ ਇਹ ਕੰਮ ਕਰੇ ਵੇ, ਸਾਡਾ ਬੈੱਡ ਫਸ ਗਿਆ ਟਰਾਲੇ 'ਚ, ਉਹਦੇ 'ਚ ਗੇਟ 'ਚ।
ਪੂਰੀ ਨੇ ਬਾਈ ਵੀ ਢਿੱਲਾ ਰੱਸਾ ਬੰਨ ਕੇ
ਛੱਡੀ ਛੱਡੀ ਛੱਡੀ, ਸਾਰਾ ਛੱਡ ਦੇ।
ਉਹ ਇਹਦੇ ਕਿ ਤੂੰ ਵੀ ਜਾ ਕੇ ਇਹਦੇ ਵਿੱਚ ਕਹਿੰਦੇ ਛੱਡ ਦੇ, ਮੈਨੂੰ ਛੱਡ ਦੇ।
ਉਹ ਯਾਰ ਹਰੇਕ ਵਾਰ ਥੋੜੀ ਮੰਡੀ ਚ ਨਾਲ ਪਾਉਂਗੇ ਖੇਤ ਮਾ ਵੀ।
ਇਹ ਉਹ ਤਾਂ ਹੁਣ ਪਾਉਣਾ ਹੀ ਪੈਣਾ, ਬੀਜ ਤਾਂ ਤੈਂ ਹੀ ਪਾਇਆ ਬੂਟੇ ਨੇ।
ਹਾਂ ਬਾਈ, ਬੂਟੇ ਲੱਦ ਲਏ ਨੇ, ਵਿੰਗ ਪਾਤਾ ਜੱਗੇ ਨੇ ਜੀ, ਗਲਤੀ ਹੈ, ਉਹ ਮੰਨਦਾ ਨਹੀਂ ਹੈਗਾ। ਉਹ ਕਸੂਰ ਪੂਰੀ ਦਾ ਕੱਢੀ ਜਾਂਦਾ, ਉਹਨੇ ਫੇਰ ਵੀ ਪਵਾਤਾ ਪਿੱਛੇ ਵਾਲਾ ਡੰਡਾ ਜਿਹਾ।
ਇਹਨੂੰ ਖੋਲ ਦੀ ਨਾ ਬੇਟੇ, ਖੋਲ ਕੇ ਅਗਲੇ ਨੂੰ ਕਹਿੰਦੇ ਭਾਈ ਡੰਡੇ ਲਾ ਲਾ।
ਹਾਂ।
ਉਹ ਸੌਖਾ ਸਾਰਿਆਂ ਨਾਲੋਂ।
ਫੇਰ
ਜਾਂ ਅੰਦਰ ਪਾਈਪ ਵੈਲਡਿੰਗ ਕਰਾ ਲੈਂਦਾ, ਅੰਦਰ ਦੋ ਪਾਈਪ ਵੈਲਡਿੰਗ ਕਰਾ ਲੈਂਦਾ।
ਹਾਂਜੀ।
ਚੱਲ ਪੂਰੀ ਦੇ ਦੇ ਗੇੜਾ।
ਨਹੀਂ ਤੇ ਆਏ ਘਮਾਊਗਾ ਕਿੱਥੇ ਆ ਪੈਪ ਜਾ ਕੇ।
ਥੋੜਾ ਕੱਟ ਲਾ।
ਥੋੜਾ ਕਿੱਥੇ ਕੱਢੂਗਾ?
ਉਹ ਪੂਰਾ ਪੈਣਾ ਯਾਰ, ਪਿੱਛੇ ਕਰ ਲੈ ਇਹ।
ਪਿੱਛੇ ਹਟਾ ਇਹਨੂੰ।
ਪੂਰੀ ਇੱਥੇ ਫੜ ਕੇ ਖਿੱਚ ਦੇ ਪਿੱਛੇ। ਆ ਦੇਖੋ ਬਾਈ, ਜੂੰ ਜੂੰ ਪੂਰੀ ਟਾਈਟ ਕਰੀ ਜਾਂਦਾ, ਰੱਸਾ ਘੁੰਮੀ ਜਾਂਦਾ, ਇਹ ਬੈੱਡ ਆਪਣੇ ਆਪ ਵਿੱਚ ਨੂੰ ਆਉਂਦਾ ਹੈ। ਅੰਕਲ, ਉਹ ਪੈਪ ਵੀ ਲਿਓ, ਉਹ ਵੀ ਪਾ ਲਈਏ, ਦੂਏ ਪੈਪ ਵੀ ਪਾ ਕੇ ਦੇਖ ਲਈਏ।
ਪਾ ਕੇ ਦੇਖ ਪੈਪ ਸਾਰੇ ਆ ਗਏ।
ਅੱਛਾ ਖੜ ਜਾ ਖੜ ਜਾ।
ਹਾਂ ਹੇ।
ਚੱਲ ਆ ਗਿਆ ਹੁਣ ਚੰਗੜੇ।
ਚੱਲ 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 ਚੱਲ।
ਉਹ ਇਹਦਾ ਜ਼ਿਆਦਾ ਕਸ ਹੋ ਗਿਆ।
ਕੋਈ ਨਹੀਂ ਜ਼ਿਆਦਾ ਕਸੇ ਤੇ ਫਿਰ ਛੱਡਣਾ ਜਾਂ ਫਿਰ ਉੱਥੇ ਨਹੀਂ ਜਾਊ। ਚੱਲ ਦੇ ਕਿਹੜੇ ਹੋਰ ਦੋ।
ਬਸ ਹੁਣ ਨਾ ਕਰੀ ਮੇਰੇ।
ਉਹ ਆ ਗਿਰ ਜਾਣਾ ਤੇਰਾ ਇੱਧਰ।
ਹਾਂ।
ਉਹ ਰੱਸਾ ਨਾ ਤੋੜ ਲਿਓ।
ਉਹ ਰੱਸਾ ਨਹੀਂ ਟੁੱਟਦਾ, ਰੱਸਾ ਨਹੀਂ ਟੁੱਟਦਾ।
ਬਸ ਰੋਕ ਲਾ, ਰੋਕ ਲਾ, ਰੋਕ ਲਾ, ਹੁਣ ਰੋਕ ਲਾ, ਟੁੱਟ ਜੂਗਾ, ਰੋਕ ਲਾ। ਪੈਪ ਫੜ ਲਓ ਯਾਰ ਇੱਕ ਜਣਾ।
ਪੈਪ ਵਿੱਚ ਪਾ ਕੇ ਖੜਾ ਲਾ ਪੈਪ ਦੇ ਸਾਰੇ।
ਨਹੀਂ ਨਹੀਂ।
ਆ ਪਾ ਕੇ ਦੇਖ, ਆ ਪਾ ਕੇ
ਓਏ ਆਏਂ ਕਰਦੇ ਆ, ਛੱਡ ਕੇ ਭੱਜਦੇ ਆ।
ਹਾਂ।
ਦੇਖ, ਆ ਪਾ ਕੇ ਦੇਖ।
ਨਹੀਂ ਨਹੀਂ, ਓ ਯਾਰ ਆਹ ਫੜ ਲੈ ਪੈਪ।
ਖੜ ਜਾ, ਖੜ ਜਾ ਫਿਰ।
ਠੀਕ ਹੈ, ਠੀਕ ਆ, ਓਕੇ ਆ ਨਾ।
ਛੱਡ ਦੇ ਪਾਈਪ।
ਹਾਂ ਹਾਂ, ਮੇਰੇ ਸਿੰਘ ਬਣਦਾ।
ਮੈਂ ਵੇਖਾ ਸੀ ਆ ਇਹ।
ਲੋਹਾ ਕਿਤੇ ਹਿਲਦਾ।
ਕੁਛ ਨਹੀਂ ਹੋਣਾ ਜਿਹੜਾ ਤੂੰ ਕਰਦਾ।
ਫੇਰ
ਉਹ ਉੱਥੇ ਹੀ ਚਲੇ ਗਿਆ।
ਨਹੀਂ ਜਾਂਦਾ।
ਉਹ ਪਰਲੀ ਸਾਈਡ ਦੇਖ, ਪਰਲੀ ਸਾਈਡ ਨੂੰ ਪਿਆ ਫਰਕ। ਪਾਈ ਅੰਕਲ ਦੇਖਤਾ।
ਨਹੀਂ ਖੜ ਗਿਆ।
ਉਹ ਯਾਰ ਆ ਤਾਂ ਥੋੜਾ ਹੀ ਫਰਕ ਆ ਜਮੀ।
ਥੋੜਾ ਜਿਹਾ ਫਰਕ ਰਹਿ ਗਿਆ।
ਉਹ ਅਜੇ ਕਿ ਆਹ ਬਿੰਗਾ ਤੇਰਾ, ਆ ਵੀ ਬਿੰਗਾ ਏ।
ਇਹ ਨਹੀਂ ਹੈਗਾ ਕੋਈ ਚੱਕਰ ਯਾਰ। ਉਹ ਇਹਦੇ ਥੋੜੀ ਮਾਰ ਲੈ।
ਉਹ ਬਿੰਗਾ ਏ।
ਉਹ ਯਾਰ ਇਹ ਬਿੰਗਾ ਰੱਖਿਆ ਪਾ ਮੈਂ ਗੱਬੇ ਤੇ ਝੁੱਟ ਚੱਕ ਕੇ ਰੱਖਦਾ।
ਪਰ ਜੱਗੇ ਗੱਲ ਸੁਣ ਲੈ ਜਦ ਮਾਲ ਪੈਣਾ ਨਾ ਇਹਨੇ ਫੇਰ ਬਾਹਰ ਨੂੰ ਖੁੱਲ ਜਾਣਾ ਜੇ ਨਾ ਲਾਇਆ।
ਬਸ ਠੀਕ ਆ, ਠੀਕ ਆ ਯਾਰ।
ਬਸ ਠੀਕ ਹੈ।
ਅੰਦਰ ਨੂੰ ਪਾਸਾ ਸਮਾਂ ਪੂਰੀ ਦੇਖੋ, ਉਰੇ ਤੇ ਖੜ ਕੇ ਨਹੀਂ ਲੱਗਦਾ, ਅੰਦਰ ਹੋ ਗਿਆ।
ਪੈ ਗਿਆ ਫਰਕ।
ਪੈ ਗਿਆ ਫਰਕ ਤਾਂ। ਚੱਲ ਠੀਕ ਆ ਹੁਣ ਬਸ।
ਉਹ ਜੱਗੇ ਆ ਵੀ ਥੋੜਾ ਜਿਹਾ ਬਿੰਗਾ ਜਿਹਾ ਐ ਘੜੋਬ।
ਉਹ ਯਾਰ ਇਹ ਰੱਖਿਆ ਹੋਇਆ ਬਿੰਗਾ ਫੇਰ ਨਹੀਂ ਸਮਝਦਾ।
ਕਾਤੇ?
ਇਹ ਗੱਬੇ ਤੇ ਉੱਚਾ ਰੱਖਿਆ ਹੋਇਆ, ਢੁੱਠ ਕੱਢੀ ਫੇਰ ਪੱਲੀ ਲੱਭਦੀ ਨਹੀਂ ਫੇਰ।
ਹਾਂ ਅੰਕਲ, ਜੇ ਵਿੰਗਾ ਹੋਇਆ ਵੀ ਹੋਵੇ ਉਹ ਬਹਾਨਾ ਟਾਲਤਾ ਵੀ ਰੱਖਿਆ ਵੀ ਏ।
ਬਈ ਹਾਂ ਕਹਿ ਦੇ ਵੀ ਹਾਂ ਠੀਕ ਆ, ਵੀ ਠੀਕ ਆ, ਵੀ ਠੀਕ।
ਠੀਕ ਹੈ, ਮੰਨ ਗਏ ਭਾਈ ਤੈਨੂੰ।
ਤੈਂ ਨਾ ਨਹੀਂ ਕਰਨੀ, ਜੇ ਨਾ ਕਰਦੀ ਤਾਂ ਕੋਈ ਨਹੀਂ।
ਬਸ ਬਸ ਆ ਹੈ ਬਹੁਤ ਵਧੀਆ ਹੋ ਗਿਆ ਜੀ।
ਫੇਰ ਤੂੰ ਗਿਆ।
ਤੂੰ ਲੱਗਿਆ ਜੈਕ ਲਾ ਕੇ ਆਏਗਾ ਵੀ ਜੈਕ ਨਾਲ ਕੇ ਜਾਏ ਬੈੱਡ ਅੰਦਰ।
ਉਹ ਜੈਕ ਲੱਗੇ ਨੀ ਟੇਢਾ।
ਜੇ ਜੈਕ ਲੱਗ ਜਾਂਦਾ ਬੈਠ ਅੰਦਰ ਬਾੜ ਦਿੰਦਾ ਲਿਆ ਕੇ।
ਲੈ ਹਾਂ
ਆ ਜਾ, ਅਜੇ ਵੀ ਕਸਰ ਮੰਨਦਾ ਨਹੀਂ।
ਗਲਤੀ ਨਹੀਂ ਮੰਨਦਾ ਭਾਈ ਇਹ, ਗਲਤੀ ਕਰਕੇ ਗਲਤੀ ਨਹੀਂ ਮੰਨਦਾ।
ਇਹਨੂੰ ਆਇਆ ਵੀ ਉਹਨੇ ਜੈਕ ਨੇ ਉਹਦੇ ਵਿੰਗ ਪਾ ਦੇਣਾ ਤਾਂ ਵੀ ਅੰਦਰ ਪਾ ਦੇਣਾ।
ਵਿੰਗ ਪਾ ਦੇਣਾ ਜੈਕ ਦੇ ਬਸ।
ਇਹਨੇ ਆਖ ਤਰੀਕਾ ਵਰਤਦਾ।
ਵਿੰਗ ਪਿਆ ਵਾ ਮੁੜ ਕੇ।
ਉਹ ਜੈਕ ਜਗ੍ਹਾ ਮਗਰਾੜ ਮਰੂੜ ਸਿੱਧਾ ਕਰ ਦਿੰਦਾ, ਉਹ ਸਿੱਧਾ ਰੱਖ ਕੇ ਟੇਢਾ ਨਹੀਂ ਲੱਗਦਾ ਹੈਗਾ।
ਇਹ ਨਹੀਂ ਚੱਲਦਾ, ਦੂਆ ਚੱਲੂਗਾ, ਚੂੜੀ ਵਾਲਾ ਲਿਆਉਂਗਾ।
ਕਰੂਗਾ ਕੰਮ।
ਕਰੂੰਗਾ ਫਿਰ।
ਪੂਰੀ ਨੇ ਕਬੂਤਰ ਦਾ ਬਥੇਰੇ ਫੜਿਆ ਜੀ, ਇੱਕ ਹੋਰ ਜਾਨਵਰ ਆ ਕੇ ਬੈਠਿਆ ਜੱਗੇ ਨਾਲ ਇਲਕ ਬਾਜ।
ਕਾਹਦੇ ਚ ਪਾਈ ਉਹ?
ਪੂਰੀ ਕਿਆ ਏ?
ਅਰਜਨ ਦੇ ਟੂਲ ਚ ਜਾਂ
ਅਰੇ ਗੱਲ ਕਰਦੇ, ਕੁਛ ਨਾ ਕਰੀ ਉਹਨੇ, ਕੁਛ ਨਾ
ਹਾਂ
ਉਹਦੇ ਟੂਲ ਚ?
ਕਰੀ।
ਹਾਂ, ਉਹ ਜੱਗੇ ਫੜ ਲਿਆ ਉਧਰ।
ਅਰਜਨ ਦੇ ਟੂਲ ਚ।
ਲੈ ਆਏ ਫੜ, ਇਹ ਫੜ ਹੋ ਗਈ ਬਸ।
ਉਹ ਇਹਦਾ ਬਹੁਤ ਤੇਜ਼ ਹੈ।
ਤੇਜ਼ ਦੀ ਗੱਲ ਨਹੀਂ, ਜੇ 2 ਮਿੰਟ ਕੰਧ ਦੇ ਨਾਲ ਲੱਗਣ ਦਿੰਦਾ ਫੇਰ ਪੂੰਛ ਤੇ ਫੜ ਲੈਣਾ ਵਾ।
ਹਾਂ, ਫੜ ਲੈਣਾ ਤਾਂ ਪਤਾ ਨਹੀਂ ਬਾਈ, ਆਵਾਜ਼ ਤਾਂ ਪਤਾ ਨਹੀਂ ਲੱਦੀ।
ਬਾਜ ਤੀ ਹਿੱਲ ਨਹੀਂ ਹੈਗੀ।
ਜੱਗੇ ਨੇ ਬਾਈ ਬੇਟਾ ਨੂੰ ਓਰੀਜਨਲ ਰੰਗ ਮਾਰਤਾ, ਨਵੇਂ ਬਣਾ ਤੇ ਇੱਧਰ ਸਪਰੇ ਫਾਇਦਾ ਸਪਰੇ ਦਾ ਤਾਂ ਸੀਸੀ ਲਾਤੀ ਪੂਰੀ।
ਸੀਸੀ ਲੱਗ ਗਈ ਜਿਹੜੀ ਬਾਈ ਕੋਲ ਤੇ ਲੈ ਕੇ ਆਏ ਤੇ ਬੌਸ ਕੋਲ।
Jagga boss ਕੋਲ ਤੇ ਸੀਸੀ ਲੈ ਤੇ ਬਾਈ ਇਹ ਲੱਗ ਗਈ ਹਲੇ ਗੂੜੀ ਆ, ਬਾਅਦ ਮੈਨੇ ਸ਼ੋਰ ਨਾਲੇ ਮਿਲ ਜਾਣਾ। ਲਓ ਜੀ ਬਾਈ, ਗੋਬਰ ਗੈਸ ਦਾ ਜਗਾੜੂ ਕੰਮ ਪੂਰੀ ਨੇ ਕਰੇ ਅੱਜ ਇੱਕ। ਕਹਿੰਦਾ ਵੀ ਟਰੈਕਟਰ ਦਾ ਆਕਸੀਜਨ ਦੇ ਕੇ ਦੇਖਣੀ ਟਰੈਕਟਰ ਵਾਲੀ ਇਹਨੂੰ।
ਬਸ
ਵਾਹ।
ਲੈ ਲੀਰ ਲਿਆ ਹੁਣ ਇੱਕ ਪਾਣੀ ਦੀ ਪੀਪੀ ਲਿਆ।
ਉਹ ਵਸਾ ਹੁਣ ਸਲਾਂਸਰ ਇੱਕ ਕੱਪੜਾ ਲਿਆ ਗਿੱਲਾ ਕਰਦੀ, ਕੱਪੜਾ ਗਿੱਲਾ ਕਰਦੀ,
ਖੜ ਜੀ, ਖੜ ਜਾ, ਮੈਂ ਲੀਕ ਤਾਂ ਲਿਆਵਾਂ ਫਿਰ।
ਕੱਪੜਾ ਕਰਦੇ ਗਿੱਲਾ
ਜੱਗੇ ਸਲਾਂਸਰ 'ਚ ਪੈ ਜਾਊਗਾ, ਪੈ ਜਾਊਗਾ ਸਲਾਂਸਰ 'ਚ।
ਪਊਗਾ।
ਪੂਰੀ ਨਵੇਂ ਨਵੇਂ ਕੰਮ ਕਰਦਾ ਏ, ਪਤਾ ਨਹੀਂ ਕਿੱਥੇ ਸਿੱਖ ਕੇ ਆਇਆ ਇਹ।
ਜਗਾੜ ਤਾਂ ਸਾਡੇ ਕੋਲ ਆ ਸਾਰੇ।
ਗੋਬਰ ਗੈਸ 'ਚ ਬਾਈ ਕਹਿੰਦਾ ਟਰੈਕਟਰ ਦੀ ਹਵਾ ਦੇਣੀ ਆ, ਪਰ ਇਹਨੂੰ
ਉਹ ਬੜਾ ਹਵਾ ਨਿਕਲ ਜਾਣੀ
ਉਹ ਹਵਾ ਕਿੱਥੇ ਨਿਕਲਣ ਦੇਣੀ ਆ ਯਾਰ ਇੱਥੇ ਨੂੰ।
ਲਿਆ ਲੀਰ।
ਹਾਂ
ਹੁਣ ਉੱਧਰ ਦੇਖੀ ਕਿਆ ਹੁੰਦਾ।
ਗੁੜ ਗੁੜ ਹੋਊਗੀ।
ਹਾਂ
ਸਭ ਕੁਝ ਹੋਊਗਾ।
ਜੇ ਪੂਰੀ ਨਾ ਪਾਸ ਹੋਇਆ ਪਾਰਟੀ ਦੇਣੀ ਪੈਣੀ ਆ ਜੀ ਤੈਨੂੰ।
ਉਹ ਬਾਹਰ ਆਉਣਾ ਗੋਹਾ
ਹਾਂ,
ਉਹ ਲੀਰ ਬਣਾਈ ਮੈਨੇ,
ਢੱਠੀ ਤੇ ਬਾਹਰ ਆਊਗਾ।
ਕਿਹੜੀ ਲੀਰ ਆਹ?
ਉਹ ਪਈ ਆ ਆ ਵਿੱਚ ਤੋਲੀ ਆ।
ਉਹ ਇਹਨੂੰ ਗਿੱਲੀ ਕਰ ਗਿੱਲੇ ਇੱਕ ਮਿੰਟ।
ਲਿਆ ਲਿਆ, ਉਹ ਇਹਨੂੰ ਵਿੱਚ ਤੋ ਯਾਰ, ਸੁੱਕੀ ਪਏ ਬਾਹਰ।
ਇਹ ਤਾਂ ਤੇਰੀ ਹਵਾ ਨੇ ਮਾਰਨੀ ਬਾਹਰ।
ਉਹ ਫੜ ਲੈਣਾ।
ਗਰਮ ਨਹੀਂ ਹੁੰਦਾ ਸਲਾਂਸਰ
ਮੰਨਦਾ ਵੀ ਪਰ ਵਿਆਹ ਗਰਮ ਹੋਣਾ ਦੇਖੀ ਤੂੰ, ਅੱਗ ਵਰਗਾ ਹੋਣਾ ਇਹ।
ਉਹ ਟਰਬੋ ਗਰਮ ਨਹੀਂ ਹੋਣ ਦਿੰਦੀ।
ਹੁਣ ਨਹੀਂ ਆਂਦੀ।
ਪੂਰੀ, ਇੱਥੇ ਨੂੰ ਨਿਕਲੂਗਾ ਇੱਧਰ ਗੋਹਾ।
ਉਹ ਚੱਠੀ ਮਿਲਣ ਲੱਗ ਕਿੱਥੇ ਆ ਹੁਣ ਲੈਣ ਲਾ ਕੇ ਉੱਪਰ ਨੂੰ ਪੈਣਾ ਉਹਦਾ ਪ੍ਰੈਸ਼ਰ, ਫਿਰ ਗੋਹਾ ਘੁੰਮ ਜਾਣਾ ਇਹਦੇ ਵਿੱਚ ਬਣ ਗਈ ਇਹਦੀ ਉਹ ਕਿਆ ਕਹਿੰਦੇ ਹੁੰਦੇ ਜੈਕ ਬਣ ਗਿਆ ਵਿੱਚ ਇਹ, ਇਹਨੇ ਘੁੰਮਣਾ ਨਹੀਂ ਹੈਗਾ।
ਹਾਂ, ਫੇ ਜੈਕ ਬਣ ਗਿਆ,
ਉਹ ਤਾਂ ਮਾਰੀ ਜਾਂਦਾ, 15 ਦਿਨ ਤਾਂ ਹੋ ਗਏ ਉਹਨੂੰ।
ਮਤਲਬ ਗਾੜਾ ਹੋ ਗਿਆ। ਜੱਗੇ ਜੇ ਬਾਈ ਪਾਸ ਹੋ ਗਿਆ ਪੂਰੀ ਨੂੰ ਮੈਡਲ ਪਾ ਦਿਓ।
ਡੱਬਾ ਇੱਕ ਹੋਰ ਬਸ ਬਹੁਤ ਆ, ਉਹ ਬਹੁਤ ਇੰਨੀਆਂ ਲੀਰਾਂ ਕਿਆ ਕਰਨੀ।
ਆਹ ਹੀ ਬੱਲੇ ਬੱਲੇ।
ਹਾਂ ਤਾਂ ਤੇਰੇ ਜੱਗੇ ਖੋਲ ਕੇ ਮਾਰਨਾ, ਫੜਨਾ ਪੈਣਾ ਘੁੱਟ ਕੇ।
ਆ ਜਾਓ ਬਾਈ, ਆ ਜਾਓ, ਜਿਹਨੇ ਨਵਾਂ ਪ੍ਰੋਜੈਕਟ ਦੇਖਣਾ ਹੈ।
ਇਹ ਪੂਰੀ ਤਾਂ ਮੈਨੂੰ ਕਈ ਦਿਨ ਦਾ ਵਿਚਾਰਾ ਕਹਿੰਦਾ ਗੈਸ ਬਣਦੀ ਹੈਗੀ, ਫਰਾਟਾ ਨਹੀਂ ਪੈਂਦਾ ਬਸ।
ਹਾਂ, ਬਣੂਗਾ ਜੀ ਹੁਣ।
ਹੁਣ ਪਊਗੀ ਦੇਖੀ।
ਹੁਣ ਦੇਖੀ ਤੂੰ।
ਹੁਣ
ਪਾਣੀ ਪਾ ਦੇ ਇਹਦੇ ਉੱਪਰ ਬਸ,
ਆ ਪਾਣੀ ਕਿੱਥੇ ਪਾਤਾ
ਠੰਡਾ ਕਰਨਾ। ਫੜੀ ਯਾਰ ਹੋਰ ਖਾਣਾ ਘੁੱਟ ਲਾ ਜੇ ਗਰਮ ਆ ਮੈਂ ਦੱਸ ਦੇ।
ਅੰਕਲ? ਦੇਖਦਾ ਇੱਧਰ ਪੈਂਦਾ ਪੜਾਕਾ।
ਚੱਲ ਹੌਲੀ ਹੌਲੀ ਚੱਲੀ, ਰੇਸ ਨਾ ਦੇਈ। ਆਇਆ ਕੁਛ
ਨਹੀਂ, ਹਵਾ ਤਾਂ ਹਲੇ ਗਈ ਵਿੱਚ, ਇੱਧਰ ਗਈ ਆ ਹਵਾ।
ਇਹ ਰੇਸ ਰੇਸ ਦੇ ਆ ਗਿਆ।
ਉਹ ਆ ਗਿਆ ਉੱਪਰ, ਆ ਗਿਆ ਅੰਕਲ, ਆਉਂਦਾ ਉੱਪਰ, ਗੋਹਾ ਦੇ ਉੱਪਰ ਨੂੰ ਦਿਖਦਾ। ਚੱਲ ਬਾਈ, ਪੂਰੀ ਨੇ ਨਵੇਂ ਪ੍ਰਯੋਗ।
ਪਾਣੀ ਬਣਾ ਮੈਨੂੰ, ਪਾਣੀ ਪਾ ਲਿਓ, ਪਾਣੀ ਪਾ
ਘੁੰਮ ਗਿਆ, ਘੁੰਮ ਗਿਆ।
ਪਾਣੀ ਦਾ ਟਾਈਮ ਕਰ ਦੇ, ਮੋਟਰ ਦਾ ਟਾਈਮ ਕਰ ਦੇ ਪਾਣੀ ਦਾ। ਦੇ ਦੇ
ਚੱਲ ਵੀ। ਉਹ ਕਿੰਨਾ ਕਮਾਉਣਾ?
ਅੱਧਾ ਘੰਟਾ ਚੱਲਣਗੇ। ਪਾਣੀ ਦੀ ਪੀਪੀ ਫੜਾ ਲੈ।
ਅੰਕਲ ਪੀਪੀ ਭਰਦੇ ਪਾਣੀ ਦੀ ਆ।
ਤੂੰ ਉੱਧਰ ਤੇ ਭਰ ਲੈ, ਉੱਧਰ ਬੰਦੇ ਦੀ ਭਰ
ਪੂਰੀ ਦੇ ਭਰ ਦੇਣੀ ਆ ਭਰੀ ਮੜੀ। ਉਹ ਪੂਰੀ ਇੰਨਾ ਪਾਣੀ ਕਾਹਤੇ ਪਾਈ ਜਾਂਦਾ? ਬਣ ਗਈ ਲੇਲੀ। ਆ ਦੇਖੋ ਬਾਈ, ਐਨ ਹਿੱਲਦਾ ਇੱਕ ਵਾਰ, ਇੱਕਣਾ ਹਿੱਲਣਾ ਚਾਹੀਦਾ ਪੂਰੀ ਦੇ ਖਾਣੇ।
ਇਹ ਐ ਲੈ ਆ ਦੇ।
ਆ ਬੁਲਬੁਲੀਆਂ ਵੀ ਨਿਕਲਣ ਲੱਗ ਗਈਆਂ ਬਾਈ।
ਹਾਂ, ਪੈਂ ਦੇ ਵਿੱਚੋਂ ਜਿਹੜਾ ਗਿਆ ਨਾ ਉਹਨੇ ਦੱਬਦਾ ਥੱਲੇ।
ਪੂਰੀ ਲੱਗ ਗਈਆਂ ਬੁਲਬੁਲੀਆਂ ਭਾਈ ਯਾਰ।
ਆ ਦੇਖ ਲੈ ਪੂਰੀ ਹੁਣ।
ਰਹਿਣ ਦੇ ਹੁਣ।
ਉਹ ਰਹਿਣ ਦੇ।
ਜਗਾੜੂ ਕੰਮ ਕਰਨ ਲੱਗੇ ਪਏ ਬਾਈ ਗੋਬਰ ਗੈਸ ਪਾ।
ਠੀਕ ਆ ਜੀ।
ਹਾਂਜੀ ਹਾਂ, ਬੁਲਬੁਲੀਆਂ ਨਿਕਲਦੀਆਂ ਏ।
ਬਹੁਤ ਵਧੀਆ ਨੇ ਹੁਣ ਨਿਕਲੀਆਂ, ਬਹੁਤ ਵਧੀਆ ਹੁਣ।
ਜੈਕ ਲੱਗ ਗਿਆ ਤਾਂ ਕਹਿੰਦੇ ਗੈਸ ਪੂਰੀ ਨਹੀਂ ਬਣਦੀ। ਨਵਾਂ ਨਵਾਂ ਚਾਲੂ ਕਰਿਆ ਏ, ਹੁਣ ਦੇਖਦੇ ਕਿਆ ਬਣਦਾ। ਹਵਾ ਉਹਨਾਂ ਦੀ ਉੱਥੇ ਲੀਕ ਹੋਈ ਜਾਂਦੀ ਜ਼ਿਆਦਾ,
ਉਹ ਇੱਕ ਟਾਇਰ ਪੂਰਾ ਲੱਗੂ ਇਹਦੇ।
ਉਹ ਅਰਜਨ ਵਾਲਾ ਠੀਕ ਆ, ਅਰਜਨ ਵਾਲਾ।
ਉਹ ਲੀਕ ਹੁੰਦੀ ਹਵਾ ਯਾਰ।
ਅਰਜਨ ਵਾਲਾ ਲਾਓ।
ਤੇਰੇ ਬੜਾ ਦਾ ਉਹਦਾ ਲੈ ਯਾਰ, ਐਡਾ ਦਾ ਮੂੰਹ ਆ।
JohnDeere ਮੰਨਿਆ ਨਹੀਂ, ਅਰਜਨ ਮਲਾਇਆ ਹੈ।
ਦੋਏ ਟਰੈਕਟਰਾਂ ਦੀ ਹਵਾ ਭਰਤੀ।
ਦੋਹੇ ਟਰੈਕਟਰ ਵਾਲੀ ਟਾਇਰ ਬਣਾ ਜੋਰ ਲਵਾਤਾ। ਅੰਕਲ ਆ ਗਿਆ,
ਅਬੇ ਆਪਣੇ ਆਪ ਆਉਂਦਾ।
ਆ ਪਾਉਂਦਾ ਉੱਪਰ ਨੂੰ ਦੇਖੋ ਬਾਈ।
ਅਰੇ ਉਹਦੀ ਰੇਸ ਕਿੱਥੇ
ਪਹਿਲਾਂ ਉੱਥੇ ਲੱਗਿਆ ਡੱਬਾ ਇੱਕ, ਹੁਣ ਇੱਥੇ ਲੱਗੂਗਾ।
ਹਾਂ ਡੱਬਾ ਲੱਗੂਗਾ, ਡੱਬੇ ਭਮਾਂਦਾ।
ਪੂਰੀ ਡੱਬੇ ਦਾ ਬੰਦ।
ਅੰਕਲ ਆ ਰਿਹਾ ਹੈ।
ਪਾਣੀ ਦੇ ਪਿੱਛੇ ਤੈਨੂੰ।
ਦੇਖ ਦੇ। ਹਾਂ,
ਹਵਾ ਘੱਟ ਕਰਤੀ ਮੈਂ ਇੱਧਰ ਰੇਸ।
ਇਹ ਦੇ ਦੇ।
ਇੱਕ ਵਾਰੀ ਰੇਸ ਦੇ ਕੇ ਖਾਸ ਨੂੰ ਬਚਾ ਲਓ।
ਪੈਰ ਵਾਲੀ ਦਾ ਫਰਾਟਾ ਜਿਹਾ ਬਣਾ ਦੇ। ਟਰਬੋ ਲੱਗੀ ਵੀ, ਉਹ ਪਾੜ ਜੂਗੀ। ਬਸ ਕਰ।
ਅੰਕਲ ਮੰਨਿਆ। ਪੂਰੀ ਨਵਾਂ ਪ੍ਰਯੋਗ ਕਰਨ ਲੱਗਿਆ ਜੀ, ਇੱਧਰ ਹਵਾ ਕੱਢਣ ਲੱਗਿਆ। ਹਵਾ ਹੈ ਨਹੀਂ ਪੂਰੀ ਵਿੱਚ।
ਕਿੰਨੀ ਕਾ ਉਹ ਰਹਿ ਨਹੀਂ ਤੇ
ਲੈ ਡੱਬੀ ਲਿਆ, ਅੱਗ ਲਾ ਕੇ ਦਿਖਾਵਾਂ ਤੈਨੂੰ।
ਹਵਾ ਵੇ ਅੱਗ ਕਿੱਥੇ ਲੱਗ ਜੂਗੀ ਉਰੇ?
ਡੱਬੀ ਲਿਆ, ਅੱਗ ਲਾ ਕੇ ਦਿਖਾਵਾਂ। ਜੇ ਲਾਤੀ।
ਲੈ
ਡੱਬੀ ਲਿਆ, ਡੱਬੀ ਲਿਆ ਜਾ।
ਤੇ ਛੱਡ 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 ਛੱਡ,
ਹਾਂ ਹਾਂ,
ਉਰੇ ਲੱਗ ਜੇ। ਛੱਡ ਦੇ, ਨਿਕਲਣ ਦੇ, ਬਹੁਤ ਹਵਾ ਇਹਦੇ।
ਡੱਬੀ ਦਾ ਲਿਆ।
ਉਹ ਛੱਡ ਦੇ।
ਉਹ ਡੱਬੀ ਵੀ ਲਿਆਉਂਦਾ।
ਆਉਣ ਦੇਖ ਲਾਈ।
ਅੱਗ ਲਾ ਕੇ ਦੇਖਣ ਲੱਗੇ ਬਾਈ ਮੁੰਡੇ।
ਉਰੇ ਤੇ ਲੱਗਣੀ ਆ।
ਹਵਾ ਕੋਲ ਦੀ ਹੋ ਜਾ।
ਭਾਈ ਲੱਗਦੀ ਤੀ ਹਵਾ ਜ਼ਿਆਦਾ। ਹੋਰ ਇੰਨੀ ਹਵਾ ਨਹੀਂ ਲੱਗਦੀ ਹੁੰਦੀ।
ਚੱਲ ਪਿਆ। ਹਾਂ, 1500 ਕਰਤੀ। ਆ ਗਿਆ ਅੰਕਲ ਹਵਾ। ਦੇਖ ਕਿਹੋ ਜਿਹੇ ਕੰਮ ਕਰਦੇ ਆ। ਲਓ ਜੀ ਬਾਈ, ਮੌਸਮ ਖੁੱਲਦਾ ਨਹੀਂ ਹੈਗਾ ਥੋੜਾ ਜਿਹਾ, 2 ਕੁ ਦਿਨ ਤੇ ਖਰਾਬ ਹੈ। ਤੇ ਇੱਧਰ ਬਾਈ ਮੋਟਰਸਾਈਕਲ ਵੀ ਜੂੰਦਾ ਕਰਾਤਾ। ਹੋਲੀ ਵਾਲੇ ਦਿਨ ਭਈਆ ਲੈ ਗਿਆ ਤੇ ਇਹਨੂੰ ਆਹ ਤੋੜ ਲਿਆ ਤੇ ਇੱਕ ਸਾਈਡ ਤੇ। ਚਾਹ ਦਾ ਟਾਈਮ ਹੋ ਗਿਆ ਬਾਈ। ਇਹ ਵੀ ਨਵਾਂ ਪੈ ਗਿਆ, ਚਾਰੇ ਇੰਡੀਕੇਟਰ ਪੈ ਗਏ ਬਾਈ। ਬਹਾਨੇ ਕਾ ਸਰਵਿਸ ਵੀ ਕਰਾਤੀ ਤੇ ਆ ਵੀ ਇੰਡੀਕੇਟਰ ਪਾਤੇ, ਧੋ ਵੀ ਦਿੱਤਾ ਤੇ ਚੱਲਦਾ ਕਰਾਤਾ ਵੀ ਬਾਈ ਅੱਜ। ਇੱਕ ਇਹਦੀ ਲਾਈਟ ਗਿਰੀ ਵੀ ਤੀ ਬਾਈ ਆਲੀ, ਇਹਦੀ ਪੱਤੀ ਟੁੱਟੀ ਵੀ ਤੀ, ਲਾਈਟ ਘਰੇ ਪਈ ਤੀ, ਪੱਤੀ ਵੈਲਡ ਕਰਾ ਕੇ ਲਾਈਟ ਵੀ ਚੱਲਦੀ ਕਰਤੀ। ਦੇਖੋ ਨੀ ਇੱਕ ਲਾਈਟ ਬਲਦੀ ਤੀ, ਹੈੱਡ ਲਾਈਟ ਦਾ ਬੱਲਾ ਵੀ ਪੈ ਗਿਆ ਬਾਈ। ਆ ਲਾਈਟ ਲੂਟ ਸਾਰਾ ਕੁਝ ਪ੍ਰੋਜੈਕਟ ਓਕੇ ਰਿਪੋਰਟ ਆ। ਹੁਣ ਇੱਕ ਕੰਮ ਹੋਰ ਹੋਇਆ ਇਹਦਾ ਬਾਈ, ਇਹਦਾ ਸੀਟ ਕਵਰ ਵੀ ਪਿਆ ਨਵਾਂ, ਇਹ ਵੀ ਪਾਟਿਆ ਪਤਾ ਐਨ ਹੁਣ ਚੱਲਦਾ ਹੋ ਗਿਆ ਬਾਈ। ਸਰਦਾ ਨਹੀਂ ਤਾਂ ਮੋਟਰਸਾਈਕਲ ਵਗੈਰਾ। ਬਾਕੀ ਮੌਸਮ ਨਹੀਂ ਬਾਈ ਸਾਥ ਦਿੰਦਾ ਹਲੇ। ਬਾਕੀ ਇੱਧਰ ਘੋੜਾ ਖੜਾ ਜੀ ਅਥਰਾ।